ਕੈਨੇਡਾ ਦੇ ਯੂਰੇਨੀਅਮ ਭੰਡਾਰ ਕਿਵੇਂ ਇਸ ਨੂੰ ਪਰਮਾਣੂ ਜਿਹੜਾ ਹੈ ਊਰਜਾ ਦੀ ਅਗਲੀ ਮਹਾਸ਼ਕਤੀ ਬਣਾਉਣਗੇ। Nadine Yusuf ਲਿਖਦੇ ਨੇ BBC ਤੋਂ, ਟੋਰਾਂਟੋ ਤੋਂ, ਜਲਵਾਯੂ ਤਬਦੀਲੀ ਦੇ ਸੰਕਟ ਦੇ ਹੱਲ ਵਜੋਂ ਪਰਮਾਣੂ ਊਰਜਾ ਵੱਲ ਦੇਖਿਆ ਜਾ ਰਿਹਾ ਹੈ ਤੇ ਨਤੀਜੇ ਵਜੋਂ ਯੂਰੇਨੀਅਮ ਵੀ ਵਾਪਸੀ ਕਰ ਰਿਹਾ ਹੈ। ਕੈਨੇਡਾ ਜਿਹੜਾ ਯੂਰੇਨੀਅਮ ਦੇ ਭੰਡਾਰਾਂ ਦੇ ਨਾਲ ਭਰਪੂਰ ਹੈ, ਇਸੇ ਦੀ ਬਦੌਲਤ ਉਹ ਅਗਲੀ ਪਰਮਾਣੂ ਮਹਾਸ਼ਕਤੀ ਬਣ ਸਕਦਾ ਹੈ। ਪਰ ਕੀ ਇਹ ਉੱਤਰ ਅਮਰੀਕੀ ਦੇਸ਼ ਆਪਣੀ ਇਸ ਸੰਭਾਵਨਾ ਨੂੰ ਸਾਕਾਰ ਕਰ ਸਕੇਗਾ? ਲੀ ਕੁਰਿਆਰ ਪਿਛਲੇ ਲਗਭਗ 2 ਦਹਾਕਿਆਂ ਤੋਂ ਯੂਰੇਨੀਅਮ ਦੇ ਖਣਨ ਦੇ ਖੇਤਰ ਦੇ ਨਾਲ ਜੁੜੇ ਹੋਏ ਨੇ। ਇਸ ਪਾਸੇ ਇੱਕ ਵੱਡੀ ਤਬਦੀਲੀ ਨੇ ਉਹਨਾਂ ਦਾ ਧਿਆਨ ਜਿਹੜਾ ਆਪਣੇ ਵੱਲ ਖਿੱਚਿਆ। ਸਾਲ 2011 ਦੇ ਵਿੱਚ ਜਾਪਾਨ ਦੇ ਫੁਕੂਸ਼ੀਮਾ ਪਰਮਾਣੂ ਹਾਦਸੇ ਨੇ ਦੁਨੀਆ ਦਾ ਪਰਮਾਣੂ ਊਰਜਾ ਬਾਰੇ ਨਜ਼ਰੀਆ ਹੀ ਬਦਲ ਕੇ ਰੱਖ ਦਿੱਤਾ ਸੀ। ਨਤੀਜੇ ਦੇ ਵਜੋਂ ਯੂਰੇਨੀਅਮ ਦੀਆਂ ਕੀਮਤਾਂ ਨੂੰ ਗੋਤਾ ਦਿੱਤਾ ਸੀ। ਯੂਰੇਨੀਅਮ ਇੱਕ ਭਾਰੀ ਧਾਤੂ ਹੈ ਤੇ ਪਰਮਾਣੂ ਬਾਲਣ ਦਾ ਇੱਕ ਅਹਿਮ ਜਿਹੜਾ ਹਿੱਸਾ ਮੰਨਿਆ ਜਾਂਦਾ ਹੈ। ਪਰ ਪਿਛਲੇ 5 ਸਾਲਾਂ ਦੇ ਦੌਰਾਨ ਇਸ ਪਾਸੇ ਵਾਪਸੀ ਹੋ ਰਹੀ ਹੈ ਤੇ ਯੂਰੇਨੀਅਮ ਦੇ ਭਾਅ ਵਿਸ਼ਵੀ ਮੰਡੀ ਦੇ ਵਿੱਚ ਚੜ੍ਹਨੇ ਸ਼ੁਰੂ ਹੋ ਗਏ ਨੇ। ਜਿੰਨੇ ਵੀ ਪ੍ਰਾਈਜ਼ ਨੇ, ਭਾਅ ਨੇ, ਉਹ ਵਧਦੇ ਜਾ ਰਹੇ ਨੇ। ਇਸ ਸਾਲ ਦੇ ਦੌਰਾਨ ਯੂਰੇਨੀਅਮ ਦੇ ਭਾਅ ਜਿਹੜੇ ਨੇ 200% ਤੋਂ ਜ਼ਿਆਦਾ ਵਧੇ ਨੇ। ਕੁਰਿਆਰ ਜੋ ਕਿ ਆਸਟ੍ਰੇਲੀਆ ਦੇ ਵਿੱਚ ਜਨਮੇ ਨੇ, ਇੱਕ ਕਾਰੋਬਾਰੀ ਨੇ। ਇਸ ਦਾ ਸਿਹਰਾ ਜਿਹੜਾ ਹੈ ਮਾਈਕਰੋਸਾਫਟ ਦੇ ਮੋਢੀ ਬਿਲ ਗੇਟਸ ਦੇ ਵੱਲੋਂ ਸਾਲ 2018 ਦੇ ਵਿੱਚ ਪਰਮਾਣੂ ਊਰਜਾ ਨੂੰ ਵਾਤਾਵਰਨ ਸੰਕਟ ਨਾਲ ਨਜਿੱਠਣ ਦੇ ਲਈ ਆਦਰਸ਼ ਦੇ ਵਜੋਂ ਪ੍ਰਚਾਰੇ ਜਾਣ ਨੂੰ ਦਿੰਦੇ ਨੇ। ਉਸ ਤੋਂ 4 ਸਾਲ ਬਾਅਦ ਬ੍ਰਿਟੇਨ ਦੇ ਤਤਕਾਲੀ ਪ੍ਰਧਾਨ ਮੰਤਰੀ ਜਿਹੜੇ ਨੇ ਬੋਰਿਸ ਜੌਨਸਨ ਨੇ ਇੱਕ ਨੀਤੀ ਲਿਆਂਦੀ ਕਿ ਬ੍ਰਿਟੇਨ ਆਪਣੀਆਂ 25% ਊਰਜਾ ਲੋੜਾਂ ਜਿਹੜੀਆਂ ਨੇ ਪਰਮਾਣੂ ਵਸੀਲੇ ਤੋਂ ਪੂਰੀਆਂ ਕਰੇਗਾ। ਉਸ ਤੋਂ ਕੁਝ ਸਮਾਂ ਬਾਅਦ ਹੀ ਯੂਰਪੀ ਯੂਨੀਅਨ ਜਿਹੜੀ ਹੈ ਉਹਨੇ ਪਰਮਾਣੂ ਊਰਜਾ ਦੇ ਵਾਤਾਵਰਨ ਪੱਖੀ ਜਿਹੜਾ ਨੇ ਹੋਣ ਦਾ ਐਲਾਨ ਕਰ ਦਿੱਤਾ। ਇਹ ਘਟਨਾਵਾਂ ਯੂਰੇਨੀਅਮ ਉਦਯੋਗ ਦੇ ਲਈ ਮੀਲ ਦੇ ਪੱਥਰ ਸਾਬਤ ਹੋਈਆਂ ਨੇ। ਇਹਨਾਂ ਖਬਰਾਂ ਨੇ ਕੁਰਿਆਰ, ਜਿਨ੍ਹਾਂ ਦੀ ਕੰਪਨੀ ਕੈਨੇਡਾ ਦੇ ਵਿੱਚ ਵਿਕਾਸ ਅਧੀਨ ਯੂਰੇਨੀਅਮ ਦੀ ਸਭ ਤੋਂ ਵੱਡੀ ਖਾਨ ਦੇ ਪਿੱਛੇ ਹੈ, ਲਈ ਵੀ ਚੰਗਾ ਸ਼ਗਨ ਸਾਬਤ ਹੋਇਆ। ਪਰ ਇਹਦੇ ਵਿੱਚ ਦੇਖਿਆ ਜਾਵੇ ਜਿਹੜਾ ਇਹ ਸਾਰਾ ਵੇਸਟੇਜ ਹੈ, ਡੰਪ ਕਿੱਥੇ ਕਰਨਾ ਹੈ? ਉੱਦਾਂ ਕਹਿੰਦੇ ਨੇ ਵਾਤਾਵਰਨ ਜਿਹੜਾ ਖਰਾਬ ਹੋ ਰਿਹਾ ਹੈ ਤੇ ਵੱਡੇ ਪੱਧਰ ਦੇ ਉੱਤੇ ਇੰਨਾ ਜ਼ਹਿਰੀਲੀਆਂ ਚੀਜ਼ਾਂ ਨੇ ਜਿਹੜੀਆਂ, ਉਹਨਾਂ ਨੂੰ ਤੁਸੀਂ ਕਿੱਥੇ ਡੰਪ ਕਰਨਾ, ਇਹ ਵੀ ਤਾਂ ਸਵਾਲ ਨੇ ਨਾ। ਉਹਨਾਂ ਨੂੰ ਦੁਨੀਆ ਭਰ ਤੋਂ ਨਿਵੇਸ਼ਕਾਂ ਦੇ ਫੋਨ ਆਉਣ ਲੱਗ ਪਏ ਤੇ ਉਹਨਾਂ ਦੇ ਮੁਤਾਬਕ ਪਿਛਲੇ ਜਿਹੜਾ ਨੇ 17 ਸਾਲਾਂ ਦੇ ਦੌਰਾਨ ਕਦੇ ਨਹੀਂ ਹੋਇਆ ਸੀ ਇਸ ਤਰ੍ਹਾਂ। ਕੁਦਰਤੀ ਸੋਮਿਆਂ ਤੋਂ ਕੰਪਨੀਆਂ ਨੂੰ ਉਮੀਦ ਹੈ। ਨੈਕਸਟ ਜੈਨ ਫਰਮ ਦਾ ਪ੍ਰੋਜੈਕਟ ਹੈ। ਨੈਕਸਟ ਜੈਨ ਫਰਮ ਦਾ ਪ੍ਰੋਜੈਕਟ ਹੈ ਕੈਨੇਡਾ ਦੇ ਦੂਰ ਦਰਾਜ਼ ਵਿੱਚ ਯੂਰੇਨੀਅਮ ਦੇ ਨਾਲ ਜ਼ਰਖੇਜ਼ ਉੱਤਰੀ ਸਸਕੈਚਵਨ ਜਿਹੜਾ ਹੈ ਦੇ ਆਪਣੇ ਸਰੋਤੇ ਵੀ ਜੁੜਦੇ ਹੁੰਦੇ ਉੱਥੋਂ ਆਪਣੇ ਮਹੇਸ਼ ਜੀ।
ਸਸਕੈਚਵਨ ਦੇ ਅਥਾਬੈਸਕਾ ਬੇਸਨ ਦੇ ਵਿੱਚ ਸਥਿਤ ਹੈ। ਇਹ ਪ੍ਰੋਜੈਕਟ ਹਾਲਾਂਕਿ ਵਪਾਰਕ ਮੰਤਵਾਂ ਦੀ ਜਿਹੜੀ ਹੈ ਲਈ 2028 ਤੋਂ ਪਹਿਲਾਂ ਖੁੱਲ੍ਹ ਨਹੀਂ ਸਕੇਗਾ, ਪਰ ਇਸ ਦੀ ਮੌਜੂਦਾ ਕੀਮਤ 4 ਬਿਲੀਅਨ ਡਾਲਰ ਹੈ। ਜੇ ਪੂਰੀ ਪ੍ਰਵਾਨਗੀ ਮਿਲਣ ਤੋਂ ਬਾਅਦ ਸਿਰਫ ਨੇਕਸ ਜੈਨ ਦਾ ਪ੍ਰੋਜੈਕਟ ਹੀ ਆਉਣ ਵਾਲੇ 10 ਸਾਲਾਂ ਦੇ ਦੌਰਾਨ ਕੈਨੇਡਾ ਨੂੰ ਦੁਨੀਆ ਦਾ ਸਭ ਤੋਂ ਵੱਡਾ ਯੂਰੇਨੀਅਮ ਉਤਪਾਦਕ ਦੇਸ਼ ਬਣਾਉਣ ਦੇ ਲਈ ਵੱਡਾ ਧੱਕਾ ਲਾਵੇਗਾ। ਫਿਲਹਾਲ ਕਜ਼ਾਕਿਸਤਾਨ ਪਹਿਲੇ ਨੰਬਰ ਦੇ ਉੱਤੇ ਆਉਂਦਾ ਹੈ, ਪਰ ਫਿਰ ਵੀ ਨਹੀਂ ਰਹੇਗਾ। ਦੂਜੀਆਂ ਕੰਪਨੀਆਂ ਨੇ ਵੀ ਇਸ ਉਛਾਲ ਦਾ ਲਾਹਾ ਲੈਣ ਦੇ ਲਈ ਸਸਕੈਚਵਨ ਦਾ ਰੁੱਖ ਕਰ ਲਿਆ। ਉਹਨਾਂ ਨੇ ਇਸ ਇਲਾਕੇ ਦੇ ਵਿੱਚ ਯੂਰੇਨੀਅਮ ਤਲਾਸ਼ਣ ਦੇ ਲਈ ਆਪੋ ਆਪਣੇ ਪ੍ਰੋਜੈਕਟ ਸ਼ੁਰੂ ਕਰ ਦਿੱਤੇ, ਜਦਕਿ ਪੁਰਾਣੇ ਖਿਡਾਰੀਆਂ ਨੇ ਪੁਰਾਣੀਆਂ ਖਾਣਾਂ ਦੇ ਮੂੰਹ ਫਿਰ ਖੋਲ੍ਹ ਲਏ ਨੇ। ਆਪਣੇ ਅਮੀਰ ਕੁਦਰਤੀ ਸੋਮਿਆਂ ਦੇ ਕਾਰਨ ਕੰਪਨੀਆਂ ਨੂੰ ਉਮੀਦ ਹੈ ਕਿ ਕੈਨੇਡਾ ਨੇੜਲੇ ਭਵਿੱਖ ਪਰਮਾਣੂ ਊਰਜਾ ਦੇ ਖੇਤਰ ਦੇ ਵਿੱਚ ਮੋਹਰੀ ਭੂਮਿਕਾ ਨਿਭਾਏਗਾ ਤੇ ਲਗਭਗ 2 ਦਰਜਨ ਦੇਸ਼ਾਂ ਦੀ ਯੂਰੇਨੀਅਮ ਦੀ ਲੋੜ ਪੂਰੀ ਕਰੇਗਾ, ਜਾਣੀ ਕਿ 24 ਦੇਸ਼ਾਂ ਦੀ ਜ਼ਰੂਰਤ ਪੂਰੀ ਕਰੇਗਾ ਉੱਥੋਂ, ਜਿਨ੍ਹਾਂ ਨੇ COP28 climate ਦੇ ਵਿੱਚ ਸਾਲ 2050 ਤੱਕ ਆਪਣਾ ਪਰਮਾਣੂ ਊਰਜਾ ਉਤਪਾਦਨ 3 ਗੁਣਾ ਤੱਕ ਵਧਾਉਣ ਦਾ ਅਹਿਦ ਲਿਆ ਹੈ। ਪਰਮਾਣੂ ਊਰਜਾ ਦੀ ਅਕਸਰ ਇਸ ਦੇ ਲਈ ਵਡਿਆਈ ਕੀਤੀ ਜਾਂਦੀ ਹੈ ਕਿ ਇਸ ਦੇ ਉਤਪਾਦਨ ਦੇ ਵਿੱਚ ਰਵਾਇਤੀ ਗੈਸ ਤੇ ਤੇਲ, ਕੋਲੇ ਤੋਂ ਪੈਦਾ ਹੋਣ ਵਾਲੀ ਊਰਜਾ ਦੇ ਮੁਕਾਬਲੇ ਸੀਮਤ ਕਾਰਬਨ ਪੈਦਾ ਹੁੰਦਾ ਹੈ। ਵਰਲਡ ਨਿਊਕਲੀਅਰ ਐਸੋਸੀਏਸ਼ਨ ਦੇ ਅੰਦਾਜ਼ੇ ਦੇ ਮੁਤਾਬਕ ਪੂਰੀ ਦੁਨੀਆ ਦੇ ਵਿੱਚ ਪੈਦਾ ਕੀਤੀ ਜਾਣ ਵਾਲੀ ਊਰਜਾ ਦਾ ਮਹਿਜ਼ 10% ਹੀ ਪਰਮਾਣੂ ਸਰੋਤਾਂ ਤੋਂ ਪੈਦਾ ਕੀਤਾ ਜਾ ਸਕਦਾ ਹੈ, ਜਦ ਕਿ 50% ਤੋਂ ਜ਼ਿਆਦਾ ਊਰਜਾ ਤੇ ਵੀ ਗੈਸ ਜਾਂ ਤੇਲ ਤੋਂ ਹੀ ਪੈਦਾ ਕੀਤਾ ਜਾ ਰਹੀ ਹੈ। ਸੰਯੁਕਤ ਰਾਸ਼ਟਰ ਦੀ ਰਿਪੋਰਟ ਦੇ ਮੁਤਾਬਕ ਮੌਜੂਦਾ ਨੀਤੀਆਂ ਤੇ ਨਿਵੇਸ਼ ਦੁਨੀਆ ਦੇ ਤਾਪਮਾਨ ਨੂੰ ਵਧਾਉਣੋਂ ਰੋਕਣ ਦੇ ਲਈ ਕਾਫੀ ਨਹੀਂ ਨੇ। ਇਸ ਦੇ ਮੱਦੇਨਜ਼ਰ ਹੀ ਇਸ ਸਾਲ ਦੇ COP29 ਦੇ ਧਿਆਨ ਹੁਣ ਜ਼ੋਰ ਜਿਹੜਾ ਹੋਰ ਜ਼ਿਆਦਾ ਪਰਮਾਣੂ ਊਰਜਾ ਪਲਾਂਟ ਲਾਉਣ ਵੱਲ ਹੋ ਗਏ ਨੇ। ਯੂਰੇਨੀਅਮ ਦੀ ਪੂਰਤੀ ਕਰਨ ਵਿੱਚ ਕੈਨੇਡਾ ਦੀ ਭੂਮਿਕਾ ਨੂੰ ਰੂਸ ਦੇ ਯੂਕਰੇਨ ਦੇ ਉੱਤੇ ਹਮਲੇ ਨੇ ਖਾਸ ਕਰਕੇ ਅਮਰੀਕਾ ਦੇ ਲਈ ਹੋਰ ਵਧਾ ਦਿੱਤਾ। ਇਸ ਤੋਂ ਪਹਿਲਾਂ ਅਮਰੀਕਾ ਆਪਣੇ ਪਰਮਾਣੂ ਬਿਜਲੀ ਘਰਾਂ ਦੇ ਬਾਲਣ ਦੇ ਲਈ ਰੂਸ ਤੋਂ ਆਉਣ ਵਾਲੇ ਇਨਰਿਚਡ ਯੂਰੇਨੀਅਮ ਦੇ ਉੱਤੇ ਬਹੁਤ ਜ਼ਿਆਦਾ ਨਿਰਭਰ ਕਰਦਾ ਸੀ। ਕੁਰਿਆਰ ਦਾ ਮੰਨਣਾ ਹੈ ਕਿ ਅਮਰੀਕਾ ਜ਼ੋਰਾਂ ਸ਼ੋਰਾਂ ਦੇ ਨਾਲ ਰੂਸ ਦੇ ਬਦਲ ਤਲਾਸ਼ ਕਰ ਰਿਹਾ ਹੈ। ਇਸ ਦੇ ਲਈ ਉਹਨਾਂ ਦੀ ਖਾਣ ਜਿਹੜੀ ਹੈ ਅਮਰੀਕਾ ਦੇ ਪਰਮਾਣੂ ਊਰਜਾ ਦੇ ਭਵਿੱਖ ਦੇ ਲਈ ਬਹੁਤ ਮਹੱਤਵਪੂਰਨ ਸਾਬਤ ਹੋਵੇਗੀ। ਅਮਰੀਕਾ ਨਾ ਸਿਰਫ ਬਦਲ ਤਲਾਸ਼ ਰਿਹਾ ਹੈ, ਸਗੋਂ ਆਪਣੀ ਮਿੱਟੀ ਦੇ ਵਿੱਚੋਂ ਵੀ ਯੂਰੇਨੀਅਮ ਦੀ ਭਾਲ ਕਰ ਰਿਹਾ ਹੈ। ਯੂਰੇਨੀਅਮ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਮਿਲ ਸਕਦਾ ਹੈ, ਪਰ ਕੈਨੇਡਾ, ਆਸਟ੍ਰੇਲੀਆ ਤੇ ਕਜ਼ਾਕਿਸਤਾਨ ਵਿੱਚ ਇਸ ਦੇ ਵੱਡੇ ਜਿਹੜੇ ਭੰਡਾਰ ਮੰਨੇ ਜਾਂਦੇ ਨੇ।
ਮੈਕਮਾਸਟਰ ਯੂਨੀਵਰਸਿਟੀ ਦੇ ਵਿੱਚ ਪਰਮਾਣੂ ਇੰਜੀਨੀਅਰਿੰਗ ਦੇ ਪ੍ਰੋਫੈਸਰ ਨੇ ਮਾਰਕੁਸ ਪੀਰੋ, ਉਹਦੇ ਮੁਤਾਬਕ ਅਜਿਹੇ ਦੇ ਵਿੱਚ ਕੈਨੇਡਾ ਦੇ ਸਸਕੈਚਵਨ ਖੇਤਰ ਦੇ ਯੂਰੇਨੀਅਮ ਦੀ ਉੱਚੀ ਗੁਣਵੱਤਾ ਇਸ ਨੂੰ ਖਾਸ ਬਣਾਉਂਦੀ ਹੈ। ਕੈਨੇਡਾ ਦੇ ਹੋਰ ਦੇਸ਼ਾਂ ਨੂੰ ਯੂਰੇਨੀਅਮ ਦੇਣ ਦੇ ਨਿਯਮ ਕਾਫੀ ਸਖਤ ਨੇ। ਪ੍ਰੋਫੈਸਰ ਪੀਰੋ ਮੁਤਾਬਕ ਇਸ ਦੀ ਵਰਤੋਂ ਜਿਹੜੀ ਹੈ ਸਿਰਫ ਬਿਜਲੀ ਬਣਾਉਣ ਦੇ ਲਈ ਹੀ ਕੀਤੀ ਜਾ ਸਕਦੀ ਹੈ। ਕੈਨੇਡਾ ਯੂਰੇਨੀਅਮ ਨੂੰ ਜ਼ਮੀਨ ਤੋਂ ਕੱਢਣ ਤੋਂ ਲੈ ਕੇ ਪਰਮਾਣੂ ਬਾਲਣ ਬਣਾਉਣ ਤੱਕ ਦੀ ਸਮਰੱਥਾ ਕਾਰਨ ਟਾਇਰ 1 ਜਿਹੜਾ ਹੈ ਨਿਊਕਲੀਅਰ ਨੇਸ਼ਨ ਵੀ ਜਿਹੜਾ ਹੈ। ਖਣਨ ਤੋਂ ਬਾਅਦ ਯੂਰੇਨੀਅਮ ਤੋਂ ਕੈਲਕਿਨਡ ਯੈਲੋ ਕੇਕ ਤਿਆਰ ਕੀਤਾ ਜਾਂਦਾ ਹੈ। ਫਿਰ ਇਸ ਨੂੰ ਪਰਮਾਣੂ ਰਿਐਕਟਰਾਂ ਦੇ ਵਿੱਚ ਬਾਲਣ ਦੇ ਰੂਪ ਦੇ ਵਿੱਚ ਵਰਤੋਂ ਯੋਗ ਬਣਾਉਣ ਦੇ ਲਈ ਕੈਨੇਡਾ ਜਾਂ ਵਿਦੇਸ਼ਾਂ ਦੇ ਵਿੱਚ ਥਾਵਾਂ ਦੇ ਉੱਤੇ ਸਮਰਿੱਧ ਯਾਨੀ ਕਿ ਇਨਰਿਚ ਕੀਤਾ ਜਾਂਦਾ ਹੈ। ਤੇ ਪ੍ਰੋਫੈਸਰ ਪੀਰੋ ਮੁਤਾਬਕ ਸਾਡੇ ਕੋਲ ਕੈਨੇਡਾ ਦੇ ਵਿੱਚ ਇੱਕ ਮੁਕੰਮਲ ਦੁਕਾਨ ਹੈ, ਹਰ ਦੇਸ਼ ਅਜਿਹਾ ਨਹੀਂ ਹੈ। ਯੂਰੇਨੀਅਮ ਦੇ ਉਤਪਾਦਨ ਦੇ ਵਿੱਚ ਕੈਨੇਡਾ ਦੂਜਾ ਵੱਡਾ ਦੇਸ਼ ਹੈ। ਕੈਨੇਡਾ ਸਰਕਾਰ ਜਿਹੜਾ ਉਹਦੇ ਮੁਤਾਬਕ ਇਹ ਫਿਲਹਾਲ ਦੁਨੀਆ ਦੇ ਕੁੱਲ ਯੂਰੇਨੀਅਮ ਦਾ ਕਰੀਬ ਜਿਹੜਾ ਹੈ 13% ਪੈਦਾ ਕਰਕੇ ਦੂਜਾ ਸਭ ਤੋਂ ਵੱਡਾ ਯੂਰੇਨੀਅਮ ਉਤਪਾਦਕ ਦੇਸ਼ ਹੈ। ਨੈਕਸਜੈਨ ਨੂੰ ਉਮੀਦ ਹੈ ਕਿ ਇਸ ਦਾ ਪਲਾਂਟ ਚਾਲੂ ਹੋ ਜਾਣ ਤੋਂ ਬਾਅਦ ਇਹ ਉਤਪਾਦਨ 25% ਹੋ ਜਾਏਗਾ। ਇਸ ਦੇ ਦੌਰਾਨ ਇੱਕ ਹੋਰ ਕੰਪਨੀ ਹੈ ਕੈਮੀਕੋ, 1988 ਤੋਂ ਸਸਕੈਚਵਨ ਦੇ ਵਿੱਚੋਂ ਯੂਰੇਨੀਅਮ ਕੱਢ ਰਹੀ ਹੈ। ਕੰਪਨੀ ਦੁਨੀਆ ਭਰ ਦੇ ਵਿੱਚ 30 ਪਰਮਾਣੂ ਰਿਐਕਟਰਾਂ ਨੂੰ ਯੂਰੇਨੀਅਮ ਦੀ ਪੂਰਤੀ ਕਰਦੀ ਹੈ। ਉਸਨੇ ਵੀ ਸਾਲ 2022 ਦੇ ਵਿੱਚ ਉਤਪਾਦਨ ਵਧਾਉਣ ਦੇ ਇਰਾਦੇ ਦੇ ਨਾਲ ਆਪਣੀਆਂ ਦੋ ਖਾਣਾਂ ਮੁੜ ਚਾਲੂ ਕਰ ਦਿੱਤੀਆਂ। ਕੰਪਨੀ ਦੀ CEO ਗਿਟਜ਼ੇਲ ਨੇ ਜਿਹੜਾ BBC ਨੂੰ ਦੱਸਿਆ ਗੱਲਬਾਤ ਦੇ ਦੌਰਾਨ ਕਿ ਕੈਨੇਡਾ ਪੂਰੀ ਦੁਨੀਆ ਦੇ ਵਿੱਚ ਪਰਮਾਣੂ ਮਹਾਸ਼ਕਤੀ ਬਣ ਸਕਦਾ ਹੈ, ਪਰ ਪਰਮਾਣੂ ਊਰਜਾ ਦੇ ਬਾਰੇ ਇਸ ਉਤਸ਼ਾਹ ਦੇ ਆਲੋਚਕ ਵੀ ਨੇ। ਕੁਝ ਵਾਤਾਵਰਨ ਸਮੂਹਾਂ ਦੇ ਮੁਤਾਬਕ ਪਰਮਾਣੂ ਬਿਜਲੀ ਘਰ ਬਹੁਤ ਮਹਿੰਗੇ ਪੈਂਦੇ ਨੇ ਤੇ ਇੱਕ ਤੈਅ ਟਾਈਮ ਲਾਈਨ ਦੇ ਨਾਲ ਆਉਂਦੇ ਨੇ, ਜੋ ਕਿ ਵਾਤਾਵਰਨਿਕ ਐਮਰਜੈਂਸੀ ਦੇ ਨਾਲ ਮੇਲ ਨਹੀਂ ਖਾਂਦੀ ਹੈ, ਕਿਉਂਕਿ ਜਦੋਂ ਇਹਨਾਂ ਨੂੰ ਤੋੜਿਆ ਜਾਂਦਾ ਤੇ ਇਹਨਾਂ ਦੇ ਵਿੱਚ ਬਹੁਤ ਰੇਡੀਏਸ਼ਨ ਜਿਹੜੀ ਹੈ ਵੱਡੇ ਪੱਧਰ ਦੇ ਉੱਤੇ ਹੁੰਦੀ ਹੈ, ਤਾਂ ਉਹਨਾਂ ਨੂੰ ਤੋੜ ਕੇ ਕਿਤੇ ਵੇਸਟੇਜ ਵੀ ਨਹੀਂ ਸਿੱਟਿਆ ਜਾ ਸਕਦਾ ਆਮ ਜਗ੍ਹਾਵਾਂ ਦੇ ਉੱਤੇ, ਤੇ ਉਹਨਾਂ ਨੂੰ ਡੰਪ ਕਰਨਾ ਪੈਂਦਾ ਹੈ। ਜਿੰਨੇ ਵੀ ਇਹ ਪਰਮਾਣੂ ਲੱਗੇ ਹੋਏ ਨੇ ਜੀ, ਜਿੰਨੇ ਵੀ ਸਟੇਸ਼ਨ ਨੇ, ਜੇ ਉੱਥੋਂ ਤੋੜ ਕੇ ਉਹਨਾਂ ਨੂੰ ਇੱਕ ਕੰਧ ਵੀ ਤੋੜਨੀ ਹੈ ਤਾਂ ਉਹ ਕਿਤੇ ਸਿੱਟਣੀ ਹੈ ਤਾਂ ਉਹਦਾ ਰੇਡੀਏਸ਼ਨ ਜਿਹੜਾ ਕਹਿ ਸਕਦੇ ਹਾਂ ਕਿੰਨੇ ਕਿੰਨੇ ਹਜ਼ਾਰਾਂ ਸਾਲ ਮਤਲਬ ਕਿ ਉੱਥੇ ਉਹਦੇ ਵਿੱਚ ਮੌਜੂਦ ਰਹਿੰਦਾ ਹੈ। ਯੂਕੇ ਆਧਾਰਿਤ ਵਰਲਡ ਨਿਊਕਲੀਅਰ ਐਸੋਸੀਏਸ਼ਨ ਦੇ ਡੇਟਾ ਮੁਤਾਬਕ 16 ਦੇਸ਼ਾਂ ਦੇ ਵਿੱਚ 60 ਪਰਮਾਣੂ ਰਿਐਕਟਰ ਨਿਰਮਾਣ ਅਧੀਨ ਨੇ। ਇਹਨਾਂ ਦੇ ਵਿੱਚੋਂ ਜ਼ਿਆਦਾਤਰ ਚੀਨ ਦੇ ਵਿੱਚ ਨੇ ਤੇ 110 ਹੋਰ ਦੀ ਅਜੇ ਯੋਜਨਾ ਬਣਾਈ ਜਾ ਰਹੀ ਹੈ।
ਕੁਝ ਸ਼ਾਇਦ ਇਸ ਸਾਲ ਚਾਲੂ ਹੋ ਜਾਣਗੇ, ਜਦਕਿ ਬਾਕੀ ਸ਼ਾਇਦ ਇਸ ਦਹਾਕੇ ਦੇ ਅੰਤ ਤੱਕ ਵੀ ਸਿਰੇ ਨਾ ਚੜ੍ਹ ਸਕਣ। ਇਸੇ ਦੌਰਾਨ 100 ਤੋਂ ਜ਼ਿਆਦਾ ਪਰਮਾਣੂ ਪਲਾਂਟ ਪਿਛਲੇ 2 ਦਹਾਕਿਆਂ ਦੇ ਦੌਰਾਨ ਪੂਰੀ ਦੁਨੀਆ ਦੇ ਵਿੱਚ ਬੰਦ ਕੀਤੇ ਜਾ ਚੁੱਕੇ ਨੇ। ਇਹਨਾਂ ਬੰਦ ਕੀਤੇ ਪਲਾਂਟਾਂ ਦੇ ਵਿੱਚ ਨਿਊਯਾਰਕ ਦਾ ਇਕਲੌਤਾ ਪਰਮਾਣੂ ਊਰਜਾ ਪਲਾਂਟ ਵੀ ਸ਼ਾਮਲ ਸੀ, ਜਿਸ ਨੂੰ ਚਲਾਉਣ ਦੇ ਉੱਤੇ ਆ ਰਹੇ ਬਹੁਤ ਜ਼ਿਆਦਾ ਖਰਚੇ, ਵਾਤਾਵਰਨ ਅਤੇ ਸੁਰੱਖਿਆ ਖਤਰਿਆਂ ਦੇ ਮੱਦੇਨਜ਼ਰ 2012 ਦੇ ਵਿੱਚ ਸੇਵਾ ਮੁਕਤ ਕਰ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਅਮਰੀਕਾ ਦੇ ਮੈਸਾਚਿਊਸਿਟਸ, ਪੈਂਸਲਵੇਨੀਆ, ਕਿਊਬਿਕ, ਕੈਨੇਡਾ ਦੇ ਵਿੱਚ ਵੀ ਕੁਝ ਪਲਾਂਟ ਬੰਦ ਕੀਤੇ ਗਏ। ਪੂਰਾ ਕੈਨੇਡਾ ਇੱਥੋਂ ਦੇ ਯੂਰੇਨੀਅਮ ਉਦਯੋਗ ਦੇ ਨਾਲ ਸਹਿਮਤ ਨਹੀਂ ਹੈ। ਬ੍ਰਿਟਿਸ਼ ਕੋਲੰਬੀਆ ਆਪਣੇ ਯੂਰੇਨੀਅਮ ਦੇ ਭੰਡਾਰ ਦੱਬੀ ਬੈਠਾ ਹੈ। ਉਸਨੇ 1980 ਤੋਂ ਬਾਅਦ ਨਾ ਹੀ ਖਣਨ ਅਤੇ ਨਾ ਹੀ ਪਰਮਾਣੂ ਊਰਜਾ ਪਲਾਂਟ ਰਾਹੀਂ ਇਸ ਦੇ ਦੋਹਣ ਦੀ ਜਿਹੜੀ ਆਗਿਆ ਨਹੀਂ ਦਿੱਤੀ ਹੈ। ਆਲੋਚਕਾਂ ਨੇ ਇਹਨਾਂ ਰਿਐਕਟਰਾਂ ਤੋਂ ਪੈਦਾ ਹੋਣ ਵਾਲੇ ਰੇਡੀਓ ਐਕਟਿਵ ਕੂੜੇ ਦੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਹੋਣ ਵਾਲੇ ਨੁਕਸਾਨਾਂ ਤੋਂ ਵੀ ਸਾਵਧਾਨ ਕੀਤਾ ਹੈ। ਫੁਕੂਸ਼ੀਮਾ ਦੇ ਪੈਮਾਨੇ ਦਾ ਹੋਰ ਹਾਦਸਾ ਵਾਪਰਨ ਦੇ ਖਤਰੇ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ, ਜਿੱਥੇ ਸੁਨਾਮੀ ਨੇ 3 ਰਿਐਕਟਰਾਂ ਦੇ ਉੱਤੇ ਪਾਣੀ ਫੇਰ ਦਿੱਤਾ ਸੀ, ਜਿਸ ਦੇ ਨਤੀਜੇ ਵਜੋਂ ਭਾਰੀ ਮਾਤਰਾ 'ਚ ਰੇਡੀਓ ਐਕਟਿਵ ਕੂੜਾ ਵਾਤਾਵਰਣ ਦੇ ਵਿੱਚ ਫੈਲ ਗਿਆ ਸੀ ਤੇ ਵੱਡੇ ਪੈਮਾਨੇ ਦੇ ਉੱਤੇ ਲੋਕਾਂ ਨੂੰ ਉੱਥੋਂ ਕੱਢਣਾ ਪੈ ਗਿਆ ਸੀ। ਪ੍ਰੋਫੈਸਰ ਪੀਰੋ ਮੁਤਾਬਕ ਇਹ ਗੱਲ ਤਾਂ ਪੱਕੀ ਹੈ ਕਿ ਖਤਰਾ ਸਿਰਫ ਜਿਹੜਾ ਜ਼ੀਰੋ ਨਹੀਂ ਹੈ, ਸਿਫਰ ਨਹੀਂ ਹੈ, ਹਾਲਾਂਕਿ ਇਸ ਨੂੰ ਘਟਾਇਆ ਜਾ ਸਕਦਾ ਹੈ। ਭਾਵੇਂ ਲੋਕਾਂ ਦੇ ਵਿੱਚ ਇਸ ਬਾਰੇ ਮਿਲੀਆਂ ਜੁਲੀਆਂ ਭਾਵਨਾਵਾਂ ਨੇ, ਪਰ ਸੱਚਾਈ ਇਹ ਹੈ ਕਿ ਇਸ ਨੇ ਪੂਰੀ ਦੁਨੀਆ ਦੇ ਵਿੱਚ ਬਿਜਲੀ ਦਾ ਉਤਪਾਦਨ ਬੇਹੱਦ ਸੁਰੱਖਿਆ, ਭਰੋਸੇਯੋਗ ਤੇ ਕਿਫਾਇਤੀ ਢੰਗ ਦੇ ਨਾਲ ਕੀਤਾ ਹੈ। ਉਦਯੋਗ ਮਤਲਬ ਤਕਨੀਕ ਸੰਭਾਵਨਾਵਾਂ ਭਰਪੂਰ ਅਤੇ ਭਰੋਸੇਯੋਗ ਵੀ ਦੱਸੀ ਜਾਂਦੀ ਹੈ। ਕੈਨੇਡਾ ਦੇ ਵਿੱਚ ਪਰਮਾਣੂ ਊਰਜਾ ਦੇ ਹਮਾਇਤੀ ਵੀ ਨੇ। ਕੈਮੀਕੋ ਦੇ ਗਿਟਜ਼ੇਲ ਮੁਤਾਬਕ ਉਦਯੋਗ ਨੇ ਸੁਰੱਖਿਆ ਦੇ ਵਿੱਚ ਪਿਛਲੀਆਂ ਕੁਤਾਹੀਆਂ ਤੋਂ ਸਬਕ ਸਿੱਖੇ ਨੇ। ਲੋਕ ਵੀ ਇਸ ਦੇ ਉੱਤੇ ਭਰੋਸਾ ਕਰ ਰਹੇ ਨੇ। ਮੈਂ ਤੁਹਾਨੂੰ ਦੱਸ ਸਕਦਾ ਕਹਿੰਦਾ ਕਿ ਕੈਨੇਡਾ ਦੇ ਵਿੱਚ ਪਰਮਾਣੂ ਊਰਜਾ ਦੇ ਲਈ ਸਾਡੇ ਕੋਲ ਲੋਕਾਂ ਦੀ ਭਰਵੀਂ ਹਮਾਇਤ ਹੈ। ਸਾਲ 2023 ਦੇ ਵਿੱਚ ਇਪਸੋਸ ਦੀ ਰਾਏਸ਼ੁਮਾਰੀ ਦੱਸਦੀ ਹੈ ਕਿ 55% ਕੈਨੇਡੀਅਨ ਨਾਗਰਿਕ ਪਰਮਾਣੂ ਊਰਜਾ ਦੇ ਹਮਾਇਤੀ ਨੇ। ਫਿਰ ਵੀ ਕੈਨੇਡਾ ਦੇ ਵਿੱਚ ਯੂਰੇਨੀਅਮ ਨੂੰ ਲੈ ਕੇ ਜਾਗ ਰਹੇ ਉਤਸ਼ਾਹ ਦੇ ਕਾਰਨ ਕੁਝ ਨਾਟਕੀ ਜਿਹੜਾ ਧੜੱਪਾਂ ਵੀ ਹੋ ਰਹੀਆਂ ਨੇ, ਕਿਉਂਕਿ ਫੋਨ ਕਾਲਾਂ ਦੇ ਉੱਤੇ ਤੁਹਾਨੂੰ ਪੁੱਛਿਆ ਜਾਂਦਾ ਹੈ ਇੱਕ ਮਤਲਬ ਕਿ ਤੁਸੀਂ ਪਾਣੀ ਵਾਲੀ ਐਨਰਜੀ ਵਰਤਣਾ ਚਾਹੁੰਦੇ ਹੋ ਜਾਂ ਨਿਊਕਲੀਅਰ ਪਾਵਰ ਦੀ ਵਰਤਣਾ ਚਾਹੁੰਦੇ ਹੋ ਜਾਂ ਫਿਰ ਪੌਣ ਹਵਾ ਚੱਕੀਆਂ ਦੀ ਵਰਤਣਾ ਚਾਹੁੰਦੇ ਹੋ।
ਲੋਕਾਂ ਤੋਂ ਰਾਏ ਲਈ ਜਾਂਦੀ ਹੈ। ਸਾਡੇ ਮੁਲਕਾਂ 'ਚ ਵੀ ਹਾਲਾਤ ਇਹੀ ਨੇ। ਜਿਸ ਥਾਂ ਨੈਕਸਜੈਨ ਨੇ ਆਪਣੀ ਖਾਨ ਦੀ ਤਜਵੀਜ਼ ਰੱਖੀ ਹੈ, ਉਸ ਦੇ ਉੱਤਰ ਦੇ ਵਿੱਚ ਕਦੇ ਯੂਰੇਨੀਅਮ ਸਿਟੀ ਦੇ ਵਿੱਚ 2500 ਨਾਗਰਿਕ ਵਸਦੇ ਹੁੰਦੇ ਸਨ। ਸਾਲ 1982 ਦੇ ਵਿੱਚ ਕੰਪਨੀ ਨੇ ਚਲਾਉਣ ਉੱਤੇ ਆਉਣ ਵਾਲੇ ਖਰਚੇ ਤੇ ਯੂਰੇਨੀਅਮ ਦਾ ਬਾਜ਼ਾਰ ਚੰਗਾ ਨਾ ਹੋਣ ਕਾਰਨ ਖਾਣ ਬੰਦ ਕਰ ਦਿੱਤੀ ਗਈ। ਹੁਣ ਯੂਰੇਨੀਅਮ ਸਿਟੀ ਦੇ ਵਿੱਚ ਸਿਰਫ 91 ਜਣੇ ਰਹਿੰਦੇ ਹੈ, ਪਰ ਨਿਵੇਸ਼ਕਾਂ ਦੀ ਦਲੀਲ ਹੈ ਕਿ ਦੁਨੀਆ ਦੇ ਵਿੱਚ ਵੱਧ ਰਹੀ ਯੂਰੇਨੀਅਮ ਦੀ ਮੰਗ ਕੈਨੇਡਾ ਦੇ ਲਈ ਸੁਨਹਿਰੀ ਮੌਕਾ ਹੈ। ਨੈਕਸਜੈਨ ਨੂੰ ਉਮੀਦ ਹੈ ਕਿ ਇਸ ਦੀ ਖਾਣ ਦੀ ਉਸਾਰੀ ਕੈਨੇਡਾ ਦੇ ਸੰਘੀ ਪਰਮਾਣੂ ਰੈਗੂਲੇਟਰ ਦੀ ਪ੍ਰਵਾਨਗੀ ਮਿਲ ਜਾਣ ਤੋਂ ਬਾਅਦ ਅਗਲੇ ਸਾਲ ਸ਼ੁਰੂ ਹੋ ਜਾਏਗੀ। ਗਿਟਜ਼ੇਲ ਮੁਤਾਬਕ 100 ਹੋਰ ਕੰਪਨੀਆਂ ਵੀ ਹੁਣ ਸਸਕੈਚਵਨ ਖੇਤਰ ਦੇ ਵਿੱਚ ਯੂਰੇਨੀਅਮ ਦੇ ਭੰਡਾਰਾਂ ਦੀ ਸਰਗਰਮੀ ਦੇ ਨਾਲ ਭਾਲ ਕਰ ਰਹੀਆਂ ਨੇ ਤੇ ਇਹ ਬਾਜ਼ਾਰ ਦੇ ਵਿੱਚ ਕਦੋਂ ਆਏਗਾ, ਇਸ ਬਾਰੇ ਹਾਲਾਂਕਿ ਫਿਲਹਾਲ ਕੁਝ ਨਹੀਂ ਕਿਹਾ ਜਾ ਸਕਦਾ। ਗਿਟਜ਼ੇਲ ਸੁਚੇਤ ਕਰਦੇ ਨੇ ਕਿ ਅਤੀਤ ਦੇ ਵਿੱਚ ਵੀ ਕੁਝ ਕੰਪਨੀਆਂ ਨੇ ਭਾਲ ਸ਼ੁਰੂ ਕੀਤੀ ਸੀ, ਪਰ ਕਦੇ ਵੀ ਉਤਪਾਦਨ ਦੇ ਪੜਾਅ ਤੱਕ ਨਹੀਂ ਪਹੁੰਚ ਸਕੀਆਂ। ਕੈਨੇਡਾ ਦੇ ਵਿੱਚ ਖਣਨ ਯੋਜਨਾ ਨੂੰ ਮਨਜ਼ੂਰੀ ਮਿਲਣ ਦੇ ਵਿੱਚ ਲੱਗਣ ਵਾਲਾ ਸਮਾਂ ਕਾਫੀ ਲੰਬਾ ਹੋ ਸਕਦਾ ਹੈ। ਉਹ ਕਹਿੰਦੇ ਨੇ ਆਖਰ 'ਚ ਕਿ ਖਾਣ ਜਿਹੜੀ ਹੈ, ਖਣਨ ਕਰਨ ਦੇ ਲਈ, ਖਾਣ ਬਣਾਉਣ ਦੇ ਵਿੱਚ 5 ਤੋਂ 10 ਸਾਲ ਜਿਹੜੇ ਨੇ ਲੱਗ ਜਾਂਦੇ ਨੇ, 5 ਤੋਂ 10 ਸਾਲ। ਹੁਣ ਤੱਕ ਸਿਰਫ ਸਾਡੀ ਹੀ ਚੱਲ ਰਹੀ ਹੈ ਖਾਣ। ਇਸ ਦੇ ਲਈ ਅਸੀਂ ਉਡੀਕ ਕਰਾਂਗੇ ਕਿ ਚੀਜ਼ਾਂ ਕਿਵੇਂ ਵਾਪਰਦੀਆਂ ਨੇ। ਲੀ ਕੁਰੀਅਰ ਲਈ ਇਹ ਅਹਿਮ ਹੈ ਕਿ ਉਹਨਾਂ ਦਾ ਪ੍ਰੋਜੈਕਟ ਅਗਲੇ 4 ਸਾਲਾਂ ਦੇ ਵਿੱਚ ਕੈਨੇਡਾ ਤੇ ਪੂਰੀ ਦੁਨੀਆ ਦੇ ਲਈ ਕੰਮ ਸ਼ੁਰੂ ਕਰ ਦੇਵੇਗਾ, ਨਹੀਂ ਤਾਂ ਯੂਰੇਨੀਅਮ ਦੀ ਕਮੀ ਹੋ ਜਾਏਗੀ ਤੇ ਇਸ ਦਾ ਅਸਰ ਬਿਜਲੀ ਦੀਆਂ ਜਿਹੜੀਆਂ ਕੀਮਤਾਂ ਤੇ ਦਰਾਂ ਦੇ ਉੱਤੇ ਵੀ ਪਵੇਗਾ। ਜੀ ਦੋਸਤੋ, ਇਹ ਹੈ ਜੀ ਯੂਰੇਨੀਅਮ ਦੀ ਦੌੜ ਤੇ ਜਿਸ ਦੇ ਵਿੱਚ ਚਾਂਦੀ ਹੋਈ ਹੈ ਕੈਨੇਡਾ ਦੀ। ਕੈਨੇਡਾ ਦੇ ਯੂਰੇਨੀਅਮ ਭੰਡਾਰ ਕਿਵੇਂ ਇਸ ਨੂੰ ਪਰਮਾਣੂ ਊਰਜਾ ਦੀ ਅਗਲੀ ਮਹਾਸ਼ਕਤੀ ਬਣਾਉਣਗੇ। ਗੱਲਬਾਤ ਸੀ Nadine Yusuf ਉਹਨਾਂ ਦੀ BBC ਤੋਂ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ।